अगर उनको
ਠੀਕ ਹੈ ਸਰ, ਓਕੇ।
ਅ, ਅੱਜ ਦੀ ਜਿਹੜੀ ਹੈਗੀ ਆ, ਅ, ਅ, ਜਿੱਦਾਂ ਕਿ ਤੁਹਾਨੂੰ ਪਤਾ ਇੱਥੇ ਅ, ਪਿਛਲੇ ਦਿਨੀ ਇੱਕ ਅ, ਕਤਲ ਦਾ ਜਿਹੜਾ ਹੈਗਾ ਕੇਸ ਸਾਡੇ ਕੋਲੇ ਦਰਜ ਹੋਇਆ ਸੀਗਾ, ਜਿਹਦੇ 'ਚ ਸੁਰਜੀਤ ਸਿੰਘ ਨਾਂ ਦੇ ਜਿਹੜੇ ਵਿਅਕਤੀ ਦੀ ਡੈਥ ਹੋ ਗਈ ਸੀਗੀ ਤੇ ਅ, ਉਹਦੇ ਵਿੱਚ ਅਸੀਂ ਜਿਹੜਾ ਜਿਹੜਾ ਇਹਦਾ ਮੇਨ ਮੁਲਜ਼ਮ ਹੈਗਾ ਹੈਗਾ ਅ, ਮਨਦੀਪ ਸਿੰਘ, ਇਹਨੂੰ ਇੱਕ ਤਾਂ ਅਸੀਂ ਗ੍ਰਿਫਤਾਰ ਕੀਤਾ ਜੀ ਇਸ ਮੁਕੱਦਮੇ ਦੇ ਵਿੱਚ, ਤੇ ਉਹਦੇ ਪਾਸੋਂ ਜਿਹੜਾ ਅ, ਵਾਰਦਾਤ ਕਰਨ ਵਾਸਤੇ ਜਿਹੜਾ ਅਸੀਂ ਹਥਿਆਰ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਮੁਕੱਦਮਾ ਜਿਹੜਾ ਅਸੀਂ ਟਰੇਸ ਕਰ ਲਿਆ ਜੀ। ਇਹ
ਇਹ ਕੀ ਕੋਈ ਆ- ਆਪਸੀ ਰੰਜਿਸ਼ ਸੀ ਜਾਂ ਕਿਵੇਂ ਜੀ ਮਾਮਲਾ
ਸਰ, ਕੀ ਹਥਿਆਰ ਸੀਗਾ ਜੀ ਬਰਾਮਦ?
ਅ, ਇਹਦੇ 'ਚ ਇਹ ਦੋਵੇਂ ਜਣੇ ਇੱਕ ਦੂਜੇ ਦੇ ਜਾਣਕਾਰ ਸੀਗੇ ਤੇ ਅ, ਉਸ ਦਿਨ ਵੀ ਇਹ ਇਕੱਠੇ ਹੀ ਸੀ ਹੈਗੇ, ਤੇ ਇਹਨੇ ਜਿਹੜਾ ਅ, ਮ੍ਰਿਤਕ ਹੈਗਾ ਇਹਦੇ ਕੋਲੋਂ ਅ, ਅੱਠ ਸੌ ਰੁਪਏ ਦਾ ਕੋਈ ਲੈਣ ਦੇਣ ਸੀਗਾ।
ਕੀ ਹੈ?
ਉਹ ਪੈਸੇ ਜਦੋਂ ਮੰਗੇ ਤਾਂ ਇੱਕ ਦੂਜੇ ਨੂੰ ਗਾਲੀ ਗਲੋਚ ਹੋ ਗਏ। ਗਾਲੀ ਗਲੋਚ ਹੋਣ ਤੋਂ ਬਾਅਦ ਉੱਥੇ ਅ, ਅ, ਜਿਹੜਾ ਹੈਗਾ ਉਹਨੇ ਆਪਣੀ ਜਿਹੜੀ ਪਹਿਨੀ ਹੋਈ ਸ੍ਰੀ ਸਾਹਿਬ ਸੀਗੀ ਜਿਹੜੀ ਦੋਸ਼ੀ ਮਨਦੀਪ ਨੇ, ਉਹ ਕੱਢ ਕੇ ਜਿਹੜਾ ਹੈਗਾ ਅ, ਇਹਦੇ ਮ੍ਰਿਤਕ ਦੇ ਮਾ- ਵਾਰ ਕਰ ਦਿੱਤਾ, ਜਿਹੜੀ ਉਹ ਵਾਈਟਲ ਆਰਗਨਸ ਤੇ ਲੱਗਣ ਕਰਕੇ ਜਿਹੜਾ ਹੈਗਾ ਉਹਦੀ ਮੌਕੇ ਤੇ ਉੱਥੇ ਡੈਥ ਹੋ ਗਈ ਜੀ।
ਇਹਨਾਂ ਦਾ ਕੋਈ ਅਪਰਾਧਿਕ ਅ, ਵੀ ਹੈਗਾ ਜੀ ਰਿਕਾਰਡ?
ਪਿਛੋਕੜ ਕੋਈ?
ਜਿਹੜਾ ਅ, ਮ੍ਰਿਤਕ ਹੈਗਾ ਅ, ਸੁਰਜੀਤ ਸਿੰਘ, ਉਹਦੇ ਤੇ ਅ, ਪਹਿਲਾਂ ਮੁਕੱਦਮੇ ਦਰਜ ਹੈਗੇ ਨੇ ਜੀ। ਜਿਹੜਾ ਅ, ਦੋਸ਼ੀ ਹੈਗਾ ਮਨਦੀਪ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਕਿੱਥੋਂ ਗ੍ਰਿਫਤਾਰ ਕੀਤਾ ਜੀ ਆਪਾਂ?
ਇਹਨੂੰ ਅਸੀਂ ਇੱਥੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਕਿਲ੍ਹਾ ਆਨੰਦਗੜ੍ਹ ਦੇ ਅ, ਕੋਲੋਂ ਹੀ ਗ੍ਰਿਫਤਾਰ ਕੀਤਾ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਸਰ ਇਹ?
ਇਹ ਵੀ ਅ, ਅਨੰਦਪੁਰ ਸਾਹਿਬ ਦਾ ਹੀ ਰਹਿਣ ਵਾਲਾ ਜੀ, ਸ਼ਹਿਰ ਦਾ।
ਅੱਛਾ ਜੀ, ਤੇ ਜਿਹੜਾ ਮ੍ਰਿਤਕ ਹੈ ਜੀ?
ਜਿਹੜਾ ਮ੍ਰਿਤਕ ਹੈ ਅ, ਇਹ ਅ, ਨੂਰਪੁਰ ਥਾਣੇ ਦੇ ਵਿੱਚ ਅ, ਪਿੰਡ ਪੈਂਦਾ, ਨੂਰਪੁਰ ਬੇਦੀ ਥਾਣੇ ਦੇ ਵਿੱਚ, ਇਹ ਉੱਥੋਂ ਦਾ ਰਹਿਣ ਵਾਲਾ ਜੀ।
ਸਰ, ਕੋਈ ਹੋਰ ਸੰਭਾਵਨਾ ਵੀ ਹੈ ਜੀ, ਕੋਈ ਪੁੱਛਗਿੱਛ ਦੇ ਦੌਰਾਨ ਕੋਈ ਹੋਰ ਇਹਨਾਂ ਕੋਲੋਂ ਕੁਛ ਨਿਕਲਣ ਦੀ ਸੰਭਾਵਨਾ?
ਨਹੀਂ, ਇਹਦੇ 'ਚ ਇਹੀ ਹੈ ਜੀ ਵੀ ਇਹਨਾਂ ਦੀ ਜਿਹੜੀ ਪੈਸੇ ਨੂੰ ਲੈਣ ਅ, ਅ, ਕਰਕੇ, ਪੈਸੇ ਦੇ ਲੈਣ ਦੇਣ ਕਰਕੇ ਤਕਰਾਰਬਾਜ਼ੀ ਹੋਈ ਸੀਗੀ। ਅ, ਉਹ ਜਿਹੜਾ ਹੈਗਾ ਉਹ ਅ, ਗਾਲੀ ਗਲੋਚ ਹੋਣ ਕਰਕੇ ਤਾਂ ਇੱਕਦਮ ਗੁੱਸੇ ਦੇ ਵਿੱਚ ਆ ਕੇ ਉਹਨੇ ਇਹਦੇ ਤੇ ਮਾਰਤਾ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਉਸ ਦੀ। ਅਸੀਂ ਇਹਨੂੰ ਕੱਲ੍ਹ ਜਿਹੜਾ ਦੋਸ਼ੀ ਅ, ਹੈਗਾ ਇਹਨੂੰ ਅ, ਮਨਦੀਪ, ਇਹਨੂੰ ਕੱਲ੍ਹ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਤਿੰਨ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਸੀਗਾ ਤੇ ਇਹਦੇ ਤੋਂ ਜਿਹੜੀ ਹੈਗੀ ਆ ਪੁੱਛਗਿੱਛ ਅਸੀਂ ਕਰ ਰਹੇ ਹਾਂਗੇ। ਤੇ ਜਿਹੜਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਦੇ ਤੋਂ ਜਿਹੜਾ ਹਥਿਆਰ ਸੀ ਜਿਹਦੇ ਨਾਲ ਇਹਨੇ ਅ, ਕਤਲ ਕੀਤਾ ਹੈਗਾ ਉਹ ਅਸੀਂ ਬਰਾਮਦ ਕਰ ਲਿਆ ਤੇ ਸੱਤ ਤਰੀਕ ਨੂੰ ਅਸੀਂ ਇਹਨੂੰ ਦੁਬਾਰਾ ਜਿਹੜਾ ਮਾਣਯੋਗ ਅਦਾਲਤ 'ਚ ਪੇਸ਼ ਕਰਾਂਗੇ।